ਗੁਰਫਤਿਹ ਜੀ, ਮੈਂ ਸੰਗਤਾਂ ਨਾਲ ਅੱਜ ਇੱਕ ਦੁੱਖ ਸਾਂਝਾ ਕਰਨ ਲੱਗਾ। ਕੱਲ੍ਹ ਜੋ ਪਤਾ ਲੱਗਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਖਾਲਸਾ ਐਮਪੀ, ਉਹਨਾਂ ਦੀ ਇੱਕ ਸਾਲ ਦੀ ਐਨਐਸਏ ਹੋਰ ਵਧਾਤੀ, ਮਨ ਬਹੁਤ ਦੁਖੀ ਹੋਇਆ। ਔ ਦੁਖੀ ਹੋਇਆ, ਚਲੋ ਸਰਕਾਰਾਂ ਦਾ ਕੰਮ ਉਹਨਾਂ ਨੇ ਕਰਨਾ, ਉਹਨਾਂ ਨੂੰ ਇਹ ਕੰਮ ਚੰਗੇ ਲੱਗਦੇ ਆ। ਸੱਚ ਦੀ ਆਵਾਜ਼ ਨੂੰ ਦਬਾ ਕੇ, ਸੱਚ ਬੋਲਣ ਵਾਲਿਆਂ ਨੂੰ ਕੁੱਟ ਕੇ, ਲੁੱਟ ਕੇ, ਇਹ ਸਰਕਾਰਾਂ ਨੂੰ ਕੰਮ ਚੰਗੇ ਲੱਗਦੇ ਹੁੰਦੇ ਆ। ਕਰਨ ਦਿਓ, ਬਾਖੂਬੀ ਨਿਭਾਉਣ ਦਿਓ ਉਹਨਾਂ ਨੂੰ ਚੰਗੇ ਕੰਮ, ਇਹ ਉਹਨਾਂ ਨੂੰ ਚੰਗੇ ਕੰਮ ਲੱਗਦੇ ਆ। ਮਾੜੇ ਤਾਂ ਆਪਣੇ ਵਾਸਤੇ ਨਾ, ਸਾਡੇ ਸਿੱਖਾਂ ਵਾਸਤੇ, ਸਾਡੀ ਸਿੱਖੀ ਵਾਸਤੇ, ਇੱਕ ਗਰੀਬ ਲੋਕਾਂ ਵਾਸਤੇ, ਇਹਨਾਂ ਵਾਸਤੇ ਮਾੜੇ, ਉਹਨਾਂ ਵਾਸਤੇ ਚੰਗੇ ਆ। ਕਰਨ ਤੋਂ ਕੋਈ ਗੱਲ ਨਹੀਂ। ਇੱਕ ਵੱਡਾ ਦੁੱਖ ਉਦੋਂ ਲੱਗਾ, ਕੋਈ ਵੀ ਸਾਡੇ ਬਾਬੇ ਜਿੰਨੇ ਕਾਰ ਸੇਵਾ ਵਾਲੇ ਆ ਜਾਂ ਢੋਲਕੀਆਂ ਛੈਣਾਂ ਵਾਲੇ ਆ, ਸਾਡੇ ਪ੍ਰਚਾਰਕ, ਕੋਈ ਵੀ ਨਹੀਂ ਬੋਲਿਆ ਇੱਕ ਵੀ। ਬਾਬਾ ਜੀ, ਜਿਵੇਂ ਲੋਕ ਸੰਗਤਾਂ ਸਾਡੇ ਲੀਡਰਾਂ ਨੂੰ ਰੋਕ ਰੋਕ ਕੇ ਸਵਾਲ ਪੁੱਛਦੇ ਨਾ, ਤੇ ਪੁੱਛਣਗੇ ਸੋਨੂੰ ਵੀ, ਜਿਵੇਂ ਉਹਨਾਂ ਨੂੰ ਪੁੱਛਦੇ ਲੋਕ ਵੀ ਸਾਡੇ ਖੇਤੀ ਦੇ ਮਸਲੇ ਕਿਉਂ ਨਹੀਂ ਹੱਲ ਕੀਤੇ, ਤੇ ਸਰਦਾਰ ਜੀ ਤੁਹਾਨੂੰ ਪੁੱਛਣਗੇ ਲੋਕ ਵੀ ਬਾਬਾ ਜੀ ਅੰਮ੍ਰਿਤਪਾਲ ਜੀ ਦੀ ਤੀਜੀ ਵਾਰ ਐਨਐਸਏ ਲੱਗੀ, ਤੁਹਾਡੇ ਮੂੰਹ 'ਚ ਘੁੰਮਣੀਆਂ ਪਾਈਆਂ ਸੀ, ਕਿਉਂ ਨਹੀਂ ਬੋਲਦੇ? ਬਾਬਾ ਜੀ ਬੋਲੋ, ਸਾਡੇ ਧੱਕੇ ਹੋ ਰਹੇ ਆ। ਆ ਬਾਹਰ ਵੇਖੀ ਹੁਣ ਲੋਕ ਆਪਣਾ ਸੰਗਤਾਂ ਵਹੀਰਾਂ ਘੱਤ ਕੇ ਇਕੱਠੀਆਂ ਹੋ ਕੇ ਤੇ ਅੰਮ੍ਰਿਤਪਾਲ ਦੀ ਭਾਈ ਦੇ ਹੱਕ ਵਿੱਚ ਕਿਵੇਂ ਆਪਣਾ ਲੋਕਾਂ ਨੂੰ ਦੱਸਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਸਾਰੀ ਦੁਨੀਆ ਤੇ। ਸਾਡੀ ਤਾਂ ਗੱਲ ਸੁਣਦਾ ਨਾ, ਬਾਹਰਲਿਆਂ ਦੀ ਬਹੁਤ ਸੁਣੀ ਜਾਂਦੀ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਭਰਾਵੋ ਬਾਹਰਲਿਓ, ਤੁਸੀਂ ਆਪਣਾ ਮਾਰੋ ਹਾ ਦਾ ਨਾਰਾ, ਸਾਡਾ ਫਰਜ਼ ਬਣਦਾ ਬੋਲਣ ਦਾ। ਭਾਈ ਅੰਮ੍ਰਿਤਪਾਲ ਜੀ ਦੇ ਹੱਕ ਵਿੱਚ, ਉਹਨਾਂ ਦੇ ਸਾਥੀਆਂ ਦੇ ਹੱਕ ਵਿੱਚ, ਬੰਦੀ ਸਿੰਘਾਂ ਦੇ ਹੱਕ ਵਿੱਚ ਯਾਰ ਆਪਾਂ ਕੋਈ ਨਾ ਕੋਈ ਧਰਨਾ ਪ੍ਰੋਟੈਸਟ ਕਰੀਏ, ਕਰਨਾ ਵੀ ਚਾਹੀਦਾ। ਗੁਰਫਤਿਹ ਜੀ।